ਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਇਹ ਕਦੋਂ ਪਾਣੀ ਆਇਆ ਇੰਨਾ ਕੁ?
ਇਹ ਪਾਣੀ ਭਾਜੀ ਕੱਲ ਰਮਦਾਸ ਤੋਂ ਇਹਨੇ ਪਾਣੀ ਨੇ ਮਾਰ ਕੀਤੀ ਹੈ, ਜਿਹੜਾ ਘੋਨੇਵਾਲ ਤੋਂ ਤੁਸੀਂ ਟੁੱਟੀ ਹੈ ਨਾ, ਘੋਨੇਵਾਲ ਤੋਂ ਇਹਨੇ ਰਮਦਾਸ ਵਾਲੇ ਪਾਣੀ ਨੇ ਇੱਧਰ ਚੜ੍ਹਨਾ ਸ਼ੁਰੂ ਕੀਤਾ ਵਾ।
ਸਭ ਤੋਂ ਪਹਿਲਾਂ ਇਹ ਉਧਰੋਂ ਆਇਆ?
ਉਧਰੋਂ ਆਇਆ ਰਮਦਾਸ ਵਾਲੀ ਸਾਈਡ ਤੋਂ। ਤੇ ਰਾਤ ਦਾ ਪਾਣੀ ਇਹ ਜਿਹੜਾ ਪਿਛਲਾ ਪਾਣੀ ਸੀ ਜਿਹੜਾ ਕੋਰੀਡੋਰ ਤੋਂ ਟੁੱਟਾ ਹੈ ਪਿਛਲੇ ਪਿੰਡਾਂ ਦਾ, ਨਿੱਕੋ ਸਰਾਂ ਜਾਂ ਪਿੱਛੇ ਨੂੰ ਸ਼ਿਕਾਰ ਮਾਛੀਆਂ ਕੋਟਲੀ ਜਿੰਨਾ ਵੀ ਹੈਗਾ, ਇਹ ਉਹ ਪਾਣੀ ਰਾਤ ਦਾ ਇਕੱਠਾ ਹੋ ਕੇ ਤੇ ਇੱਥੇ ਬਹੁਤ ਜ਼ਿਆਦਾ ਮਤਲਬ ਅਠਾਸੀ ਨੂੰ ਵੀ ਜ਼ਿਆਦਾ ਪਾਣੀ ਹੋ ਗਿਆ। ਕੱਲ ਇੱਥੇ ਚਾਰ ਫੁੱਟ ਪਾਣੀ ਤੇ ਅੱਜ ਇੱਥੇ ਸੱਤ ਫੁੱਟ ਪਾਣੀ।
ਤੇ ਰਾਤ ਰਾਤ ਤਿੰਨ ਫੁੱਟ ਵੱਧ ਗਿਆ।
ਰਾਤ ਰਾਤ ਤਿੰਨ ਚਾਰ ਫੁੱਟ ਪਾਣੀ ਵਧਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜਾਨੀ ਨੁਕਸਾਨ ਵੀ ਕੋਈ ਹੋਇਆ ਕਿ ਬਚਾਅ ਹੋ ਗਿਆ?
ਜਾਨੀ ਨੁਕਸਾਨ ਤੇ ਸ਼ਾਇਦ ਨਹੀਂ ਹੋਇਆ ਕਿਤੇ ਵੀ, ਪਰ ਮਾਲੀ ਨੁਕਸਾਨ ਜ਼ਰੂਰ ਲੋਕਾਂ ਦਾ ਮਾਲ ਡੰਗਰ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ। ਤੂੜੀ ਕਿਸੇ ਦੀ ਨਹੀਂ ਰਹੀ, ਸਾਰੀ ਰੁੜ ਗਈ ਆ। ਤੇ ਬਾਕੀ ਫਸਲ ਦਾ ਤੇ ਰਿਹਾ ਹੀ ਕੁਛ ਨਹੀਂ, ਤੁਸੀਂ ਵੇਖ ਸਕਦੇ ਹੋ ਵੀ ਇੱਥੇ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ ਇੱਥੇ।
ਆਂਦੇ ਕੋਈ ਦੇਸੀ ਨਹੀਂ ਰਿਹਾ, ਪਾਣੀ ਪਾਣੀ ਲੱਥ ਗਿਆ, ਪੰਦਰਾਂ ਵੀਹ ਦਿਨ ਲੱਗ ਜਾਣੇ।
ਹਾਂਜੀ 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 ਵੱਧ ਪੰਦਰਾਂ ਵੱਧ। ਇਹ ਪਿਛਲੀ ਵਾਰੀ ਵੀ ਅਠਾਸੀ ਚ ਜਦੋਂ ਇੱਥੋਂ ਪਾਣੀ ਲੱਥਾ ਸੀ ਨਾ, ਸਾਰਾ ਪਾਣੀ ਪਿਛਲਾ ਖਤਮ ਹੋ ਗਿਆ, ਇਹ ਪਾਣੀ ਫੇਰ ਨਿਕਲਦਾ, ਸਾਨੂੰ ਮਾਰਦੀ ਆ ਰੇਲ। ਅੱਗੋਂ ਇੱਕ ਰੋਡ ਇਹਨਾਂ ਨੇ ਨਵਾਂ ਬਣਾਤਾ ਆ ਰਮਦਾਸ ਰੋਡ, ਉਹ ਉੱਚਾ ਕਰਤਾ ਆ, ਉਹ ਅੱਗੋਂ ਕਿਤੋਂ ਟੁੱਟਾ ਨਹੀਂ ਆ, ਉਹ ਪਾਣੀ ਨਹੀਂ ਖਿੱਚ ਰਿਹਾ, ਨਾ ਅੱਗੋਂ ਰੇਲ ਖਿੱਚ ਰਹੀ ਆ। ਹੁਣ ਪਿੱਛੋਂ ਅੱਗੋਂ ਰੇਲ ਨੇ ਡੱਕਾ ਲਾ ਕੇ ਤੇ ਇਹ ਪਾਣੀ ਤਕਰੀਬਨ ਸਾਡੇ ਪਿੰਡ ਤੱਕ ਵਾੜਨ ਦੀ ਜਿਹੜੀ ਕੋਸ਼ਿਸ਼ ਹੋਣੀ।
ਇਸ ਸਾਈਡ ਤੇ ਉੱਥੇ ਗਏ ਸੀ ਜਿੱਥੇ ਉਧਰ ਪਾਣੀ ਦੇਖਿਆ, ਸਾਡੇ ਇੱਥੇ ਸਾਡੇ ਭਣੇਵਿਆਂ ਦਾ ਘਰ ਹੈ ਇੱਥੇ, ਉਧਰ ਜਦੋਂ ਪਾਣੀ ਵੇਖਿਆ, ਪਾਣੀ ਉਧਰੋਂ ਇੱਧਰ ਨੂੰ ਆ ਰਿਹਾ ਸੀ ਰਮਦਾਸ ਵੱਲੋਂ।
ਅੱਛਾ, ਪਹਿਲਾਂ ਕੱਲ ਉਸ ਤਰਫ ਤੋਂ
ਉਸ ਪੁਲ ਤੋਂ ਵੇਖ ਕੇ ਵੇਖਿਆ ਇੱਧਰ ਆ, ਫਿਰ ਇੱਧਰ ਆ ਕੇ ਵੇਖਿਆ ਤੇ ਇੱਥੇ ਪਾਣੀ ਆ ਗਿਆ ਸੀ। ਤੇ ਉਧਰ ਪਾਣੀ ਆ ਵਾਂਗ ਜਿਹੜੀ ਸਾਰੀ ਖਾਲੀ ਸੀਗੀ, ਜਦੋਂ ਉਧਰੋਂ ਪਾਣੀ ਆਇਆ ਇੱਧਰੋਂ ਡੱਕ ਕੇ ਪਾਣੀ ਜਿਹੜਾ ਤੇ ਫਿਰ ਇੱਧਰ ਦੀ ਸੜਕ ਪਾਰ ਕਰਕੇ ਤੇ ਫੇਰ ਆ ਵਾਂਗ ਪਾਣੀ ਕੱਲ ਦਾ ਇੱਥੇ ਸੱਤ ਵਜੇ ਦਾ ਪਾਣੀ ਤਿੰਨ ਤਿੰਨ ਫੁੱਟ ਆ ਗਿਆ। ਫੇਰ ਅਠਾਸੀ ਦੇ ਹੜ੍ਹ ਦੇ ਵਿੱਚ ਇੱਥੋਂ ਤੱਕ ਪਾਣੀ ਨਹੀਂ ਸੜਿਆ ਜਿੱਥੋਂ ਤੱਕ ਹੁਣ ਚੜ ਗਿਆ।
ਯਾਨੀ ਅਠਾਸੀ ਤੋਂ ਵੱਧ ਮਾਰ ਮਾਰ ਕਰ
ਮਾਰ ਕੀਤੀ ਹੈ ਮਾਰ ਇਹਨਾਂ ਨੇ। ਤੇ ਰਵਾਲੀ ਸਿਰਫ ਪਰੋਂ ਜਿਹੜਾ ਰਿਹਾ ਇਹ ਫੋਕਲ ਪੁਆਇੰਟ ਤੱਕ ਪਾਣੀ ਰਿਹਾ। ਇਹ ਫੋਕਲ ਪੁਆਇੰਟ ਤੋਂ ਫਿਰ ਇਹ ਇੱਧਰੋਂ ਮਿਲਟਰੀ ਦੀਆਂ ਕਿਸ਼ਤੀਆਂ ਇੱਧਰੋਂ ਮੌਲੀਆ ਕੋਟ ਤੋਂ ਲਿਆਉਂਦੀਆਂ ਸੀਗੀਆਂ। ਇਹ ਇੱਥੇ ਬੰਦੇ ਜਿਹੜੇ ਮੌਲੀਆ ਕੋਟ ਤੋਂ ਉਦੋਂ ਕੱਢੇ ਸੀ, ਪਰ ਐਤਕੀ ਤਾਂ ਪਾਣੀ ਬਹੁਤਾ ਹੀ ਜ਼ਿਆਦਾ ਗਾਂਹ ਤੱਕ ਟਰਪੱਲਿਆਂ ਤੱਕ ਹੀ ਪਹੁੰਚ ਗਿਆ ਇੱਧਰ ਦੀ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਦਾ?
ਇੱਥੇ ਨੁਕਸਾਨ ਘੱਟੋ ਘੱਟ ਵੀ ਦਾ ਮੇਰਾ ਦੋ ਸੌ ਤਿੰਨ ਸੌ ਕਿੱਲਾ ਤਾਂ ਇੱਧਰ ਹੀ ਡੁੱਬ ਗਿਆ ਇੱਥੇ ਹੀ, ਇੰਨੇ ਕੁ ਏਰੀਏ 'ਚ ਹੀ। ਤੇ ਉਧਰ ਰਵਾਲੀ ਵੀ ਸ- ਉਹਦੇ ਸਕੂਲ ਦੇ ਲਾਗੇ ਛੱਪੜ ਆ, ਉਹਦੇ 'ਚ ਪਾਣੀ ਪੈਣ ਡਿਆ ਅਜੇ, ਉਹ ਵੀ ਪਤਾ ਨਹੀਂ ਹੋ ਸਕਦਾ ਪਿੰਡ ਦੇ ਵਿੱਚ ਚੱਲ ਜਾਵੇ।
ਹਾਲੀ ਪਿੰਡ 'ਚ ਬਚਾ?
ਪਿੰਡ 'ਚ ਬਚਾ ਜੇ, ਪਿੰਡ 'ਚ ਚਲੋ ਮਾਲੀ ਨੁਕਸਾਨ ਬਹੁਤ ਹੋਇਆ ਪਰ ਜਾਨੀ ਨੁਕਸਾਨ ਤੋਂ ਬਚਾ ਹੀ ਅਜੇ ਕੋਈ।
ਗਏ ਦੀਨਾਨਗਰ ਗਏ, ਡੇਰਾ ਬਾਬਾ ਨਾਨਕ ਗਏ, ਅੱਜ ਤੁਸੀਂ ਅ, ਪਿੰਡ ਹਰਦੋਵਾਲ ਕਲਾਂ 'ਚ ਲੋੜਵੰਦਾਂ ਦੀ ਸਮੱਗਰੀ ਲੈ ਕੇ ਪਹੁੰਚੇ ਹੋ, ਲੋਕਾਂ ਦਾ ਬੁਰਾ ਹਾਲ ਹੈ, ਕੀ ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ ਜੀ, ਅ, ਤੁਹਾਨੂੰ ਵੀ ਪਤਾ ਕਿ ਪਿਛਲੇ ਤਿੰਨ ਦਿਨਾਂ ਤੋਂ ਜਿਹੜੀਆਂ ਪਾਣੀ ਕਰਕੇ ਜਿਹੜਾ ਹੜ੍ਹ ਆਏ ਹੋਏ ਨੇ, ਤਕਰੀਬਨ ਤਕਰੀਬਨ ਹੁਣ ਅਸੀਂ ਸਵੇਰ ਦੇ ਲੱਗੇ ਹੋਏ ਆ ਜੀ। ਪਹਿਲਾਂ ਮੈਂ ਗੁਰਦਾਸਪੁਰ ਗਿਆ ਜੀ, ਫਿਰ ਮੈਂ ਦੀਨਾਨਗਰ, ਉਸ ਤੋਂ ਬਾਅਦ ਹੁਣ ਡਾਲ- ਡਾਲੇ ਪਿੰਡ ਸੀ, ਚੰਗੀ ਪਿੰਡ, ਤੇ ਹੁਣ ਅਸੀਂ ਹਰਦੋਵਾਲ ਆਏ ਆ ਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਤਕਰੀਬਨ ਅੰਡਰ ਬ੍ਰਿਜ ਆ, ਉੱਥੇ ਦਸ ਦਸ ਫੁੱਟ ਪਾਣੀ ਆ ਜੀ। ਆਮ ਬੰਦਾ ਜਾ ਹੀ ਨਹੀਂ ਸਕਦਾ, ਤਕਰੀਬਨ ਬਹੁਤ ਬੁਰੇ ਹਾਲਾਤ ਹੋਏ ਨੇ। ਤੇ ਇਸ ਕਰਕੇ ਅੱਜ ਮੈਂ ਪੂਰੇ ਸਾਥੀਆਂ ਸਮੇਤ ਅਸੀਂ ਉੱਥੋਂ ਕੁਛ ਨਾ ਕੁਛ ਅਸੀਂ ਰਾਹਤ ਸਮੱਗਰੀ, ਭਾਵੇਂ ਉਹਨਾਂ ਦਾ ਲੰਗਰ ਦਾ ਸਮਾਨ ਹੋਵੇ, ਬੱਚਿਆਂ ਦੇ ਵਾਸਤੇ ਦੁੱਧ ਦਾ, ਜੋ ਵੀ ਆਪ ਵੱਧ ਤੋਂ ਵੱਧ ਅਸੀਂ ਹੈਲਪ ਕਰ ਸਕਦੇ ਹਾਂ, ਅਸੀਂ ਲੈ ਕੇ ਪਹੁੰਚੇ ਹੋਏ ਹਾਂ ਤੇ ਜੋ ਇਹਨਾਂ ਨੂੰ ਰਾਹਤ ਮਿਲ ਸਕੇ। ਬਾਕੀ ਸਰਕਾਰ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ, ਡੀਸੀ ਸਾਹਿਬ ਵੀ ਆਪਣੀ ਟੀਮਾਂ ਭੇਜ ਰਹੇ ਨੇ, ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ, ਲਗਾਤਾਰ ਪੂਰੀਆਂ ਪ੍ਰਬੰਧ ਕੀਤੇ ਹੋਏ ਨੇ। ਬਟ ਇਹ ਆ ਕਿ ਚਲੋ ਇਹ ਕੁਦਰਤੀ ਹੈਗਾ ਜੀ, ਇਹਨਾਂ ਹੁਣ ਨਜਿੱਠਣਾ ਪਊਗਾ ਜੀ।
ਕਿੰਨਾ ਕੁ ਸਮਾਂ ਲੱਗ ਜਾਏਗਾ ਜੀ ਸਾਰਾ ਅ, ਸਥਿਤੀ ਨੂੰ ਕੰਟਰੋਲ ਚ ਕਰਨ?
ਦੇਖੋ, ਪਿੱਛੋਂ ਤੇ ਅਗਰ ਦੇਖਿਆ ਜਾਵੇ ਤੇ ਹੁਣ ਤੇ ਲੈਵਲ ਥੋੜਾ ਘਟਿਆ ਪਾਣੀ ਦਾ, ਬਟ ਇਹ ਆ ਕਿ ਜਿਹੜਾ ਹੁਣ ਖੇਤਾਂ ਵਿੱਚ ਪਾਣੀ ਆ ਗਿਆ, ਜਿਹੜੀ ਸਾਡੀ ਫਸਲ ਬਿ- ਬਿਲਕੁਲ ਹੀ ਖਰਾਬ ਹੋ ਗਈ ਆ, ਪਸ਼ੂਆਂ ਦਾ ਜਿਹੜਾ ਬਹੁਤ ਮੁਸ਼ਕਲ ਆ ਪਸ਼ੂਆਂ ਵਾਸਤੇ ਵੀ, ਆਮ ਜਿਹੜੀ ਅ, ਆਮ ਲੋਕ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋਇਆ ਆ ਤੇ ਕੁਝ ਕੁ ਲੋਕ ਹਜੇ ਵੀ ਘਰਾਂ ਵਿੱਚ ਫਸੇ ਹੋਏ ਆ। ਇਹਨੂੰ ਤਕਰੀਬਨ ਮੈਨੂੰ ਲੱਗਦਾ ਕਿ ਇਹਦੇ ਹਜੇ ਪੰਜ ਸੱਤ ਦਿਨ ਲੱਗਣਗੇ ਇਹ ਨੋਰਮਲ ਹੋਣ ਤੱਕ ਜੀ।
ਸਰਕਾਰ ਵੱਲੋਂ ਕੁਝ ਆਇਆ ਵੀ ਰਾਹਤ ਦਿੱਤੀ ਜਾਏ?
ਸਰਕਾਰ ਵੱਲੋਂ ਜੀ ਆਲਰੇਡੀ ਰਾਹਤ ਦਿੱਤੀ ਗਈ ਆ ਜੀ। ਡੀਸੀ ਸਾਹਿਬ ਨੂੰ ਗੁਰਦਾਸਪੁਰ ਜ਼ਿਲ੍ਹੇ ਨੂੰ ਵੀ ਤੀਹ ਕਰੋੜ ਦੀ ਇਹਨਾਂ ਨੇ ਫੰਡ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ। ਇਹ ਹਰ ਜ਼ਿਲ੍ਹੇ ਨੂੰ, ਪਠਾਨਕੋਟ ਨੂੰ ਵੀ ਤੀਹ ਕਰੋੜ ਦਿੱਤਾ ਗਿਆ ਤੇ ਗੁਰਦਾਸਪੁਰ ਨੂੰ ਵੀ ਤੀਹ ਕਰੋੜ ਦਿੱਤਾ ਗਿਆ, ਜਿਹਨੂੰ ਲੈ ਕੇ ਹੁਣ ਮੇਰੀ ਐਸਡੀਐਮ ਫਤਿਹਗੜ੍ਹ ਚੂੜੀਆਂ ਵੀ ਗੱਲ ਹੋਈ ਹੈ। ਅਸੀਂ ਪਸ਼ੂਆਂ ਵਾਸਤੇ ਵੀ ਅ, ਆਪਣਾ ਜੋ ਵੀ ਉਹਨਾਂ ਦੇ ਭਾਵੇਂ ਚੋਕਰ ਹੋਵੇ, ਭਾਵੇਂ ਉਹਨਾਂ ਦੇ ਅ, ਪੱਠੇ ਹੋਣ, ਜੋ ਵੀ ਆ, ਅਸੀਂ ਉਹਨਾਂ ਦਾ ਪ੍ਰਬੰਧ ਕਰ ਰਹੇ ਹਾਂ ਕਿ ਜਿੰਨੀ ਹੋਏਗੀ ਸਰਕਾਰ ਵੱਲੋਂ ਆਪਾਂ ਵੱਧ ਤੋਂ ਵੱਧ ਹੈਲਪ ਕਰ ਰਹੇ ਹਾਂ।
ਜੀ, ਕੀ ਨਾਂ ਜੀ ਆਪਣਾ?
ਰਵੀ।
ਕਿੱਥੋਂ ਆਏ ਤੁਸੀਂ?
ਅਸੀਂ ਸ਼੍ਰੀ ਤਰਨਤਾਰਨ ਸਾਹਿਬ ਤੋਂ।
ਕਿ ਇੱਥੇ ਤੁਸੀਂ ਹਰਦੋਵਾਲ ਚ ਆਏ ਹੋ, ਪਿੰਡ ਦੇ ਵਾਸੀਆਂ ਦੀ ਮਦਦ ਲਈ ਆਏ ਹੋ, ਤੇ ਕੀ ਕੀ ਲੈ ਕੇ ਆਏ ਤੁਸੀਂ?
ਅਸੀਂ ਤੂੜੀ ਲਿਆਂਦੀ ਜੀ ਡੰਗਰਾਂ ਵਾਸਤੇ ਤਿੰਨ ਟਰਾਲੇ, ਤੇ ਬਾਕੀ ਰਾਸ਼ਨ ਜੋ ਵੀ ਲੋੜ ਆ, ਪਾਣੀ ਹੋ ਗਿਆ, ਬ੍ਰੈਡ ਹੋ ਗਏ, ਇਦਾਂ ਹੋਰ ਬੜੀਆਂ ਚੀਜ਼ਾਂ।
ਅਹ ਪਹਿਲਾਂ ਹਰਦੋਵਾਲ ਆਏ ਕਿ ਹੋਰ ਵੀ ਕਿਸੇ ਥਾਵਾਂ ਤੇ ਪਹੁੰਚੇ?
ਨਹੀਂ, ਹਰਦੋਵਾਲ ਹੀ ਆਏ ਆ, ਇੱਥੇ ਕੋਈ ਪਹੁੰਚਿਆ ਨਹੀਂ ਹੋਰ ਕੋਈ, ਤੇ ਸਾਨੂੰ ਸਾਡਾ ਯਾਰ ਹੈ ਇੱਥੋਂ ਦਾ ਤੇ ਇਹਨੇ ਕੀਤਾ ਫੋਨ ਤੇ ਅਸੀਂ ਫਿਰ ਤਾਂ ਕਰਕੇ ਆਏ।
ਤੁਸੀਂ ਆਪਣੀ ਕੋਈ ਸੰਸਥਾ ਕਿ ਵੈਸੇ ਨੌਜਵਾਨਾਂ ਨੇ?
ਨਹੀਂ, ਵੈਸੇ ਹੀ ਵੈਸੇ ਹੀ ਜੀ, ਕੋਈ ਸੰਸਥਾ ਨਹੀਂ।
ਨੌਜਵਾਨਾਂ ਇਕੱਠੇ ਹੋ ਕੇ?
ਹਾਂਜੀ।
ਯੂਨੀਵਰਸਿਟੀ ਤੋਂ ਆਏ ਅਸੀਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਸਾਰੇ ਉੱਥੇ ਪੜ੍ਹਦੇ ਆ ਤੇ ਉੱਥੇ ਅਸੀਂ ਸਾਰੇ ਆਏ ਆ।
ਤੁਸੀਂ ਅਹ, ਅਹ, ਵਿਦਿਆਰਥੀ ਵਿੰਗ ਲਾ ਲਓ।
ਹਾਂਜੀ।
ਹਾਂਜੀ।
ਤੇ ਗਾਂਹ ਵੀ ਅਹ, ਕਿਉਂਕਿ ਪੰਜਾਬ ਤੇ ਸਾਡੇ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਚ ਬਹੁਤ ਭਾਰੀ ਮਾਰ ਪਈ ਆ, ਅਹ, ਭਵਿੱਖ ਵਿੱਚ ਵੀ ਗਾਂਹ ਤੁਸੀਂ ਇਹ- ਇਹੋ ਜਿਹੀ ਯੋਜਨਾ
ਹਾਂਜੀ। ਅੱਜ ਅਸੀਂ ਅੱਜ ਅਸੀਂ ਆਏ, ਇੰਨਾ ਕੁ ਲੈ ਗਏ, ਬਾਕੀ ਵੇਖਾਂਗੇ ਕੱਲ ਨੂੰ ਪਰਸੋਂ ਨੂੰ ਫੇਰ ਆਵਾਂਗੇ, ਜੋ ਜੋ ਲੋੜ ਆ। ਮਹਾਰਾਜ ਕਿਰਪਾ ਕਰੇ, ਛੇਤੀ ਛੇਤੀ ਜੋ ਵੀ ਹੋਇਆ ਵਧੀਆ ਹੋਏ। ਬਾਕੀ ਵੀਰ ਜੀ, ਸਾਡੀ ਸਾਰੇ ਯੂਥ ਨੂੰ ਜਿਹੜੇ ਵਧੀਆ ਸਹੀ ਸਲਾਮਤ ਹੈ, ਜਿਨ੍ਹਾਂ ਦੇ ਏਰੀਆ 'ਚ ਪਾਣੀ ਨਹੀਂ ਆਇਆ, ਹੋਮ ਹੰਭਾ ਕੇ ਇੱਥੇ ਪਹੁੰਚੋ, ਇੱਥੇ ਲੋੜ ਆ। ਤੇ ਆਪਣੇ ਵੀਰਾਂ ਨੂੰ ਜਿੰਨੀ ਵੀ ਜੋ ਵੀ ਸਰਦਾ ਬੰਦਾ ਹੋ ਸਕਦਾ ਵਾ, ਮੇਰੇ ਵੀਰ ਪਹੁੰਚੋ, ਕਿਉਂਕਿ ਪੰਜਾਬ ਨੂੰ ਲੋੜ ਹੈ।
ਮੇਰਾ ਨਾਮ ਬਚਿੱਤਰ ਸਿੰਘ ਜੀ ਸਰ।
ਅਸੀਂ ਸਰ ਮਜੀਠਾ ਸਾਈਡ ਵੀਰਮ ਵਡਾਲਾ ਪਿੰਡ ਸਾਡਾ, ਅਸੀਂ ਉੱਥੋਂ ਆਏ ਹਾਂ। ਅਸੀਂ ਤਿੰਨ ਪਿੰਡ ਇੱਥੋਂ ਇਕੱਠੇ ਹੋਏ ਆ, ਭੋਮਾ, ਵਡਾਲਾ ਤੇ ਵੀਰਮ। ਤੇ ਆਹ ਸਾਡੇ ਨਾਲ ਸਾਥੀ ਏ, ਅਸੀਂ ਯੂਨੀਵਰਸਿਟੀ ਇਕੱਠੇ ਪੜ੍ਹਦੇ ਆ ਤੇ ਇਹ ਤਰਨਤਾਰਨ ਤੋਂ ਸੇਵਾ ਲੈ ਕੇ ਇੱਥੇ ਪਹੁੰਚੇ।
ਤੇ ਕੀ ਕੀ ਲਿਆਂਦੀ ਲੋੜਵੰਦਾਂ ਵਾਸਤੇ?
ਸਰ, ਇੱਥੇ ਲੋੜਵੰਦਾਂ ਵਾਸਤੇ ਹੁਣ ਮੌਕੇ ਦੇ ਹਿਸਾਬ ਨਾਲ ਕਿ ਜਿਹੜੇ ਜਾਨਵਰ ਜਿਸ ਤਰ੍ਹਾਂ ਮੰਨ ਲਓ ਕਿ ਲੋਕਾਂ ਨੇ ਰੱਖੇ ਜਿਹੜੇ, ਉਹਨਾਂ ਲਈ ਚਾਰਾ ਵਗੈਰਾ ਜਿਹੜਾ ਉਹਦੀ ਥੋੜ ਪੈਣ ਦੀ। ਇੱਥੇ ਤੂੜੀ ਲਿਆਂਦੀ ਅਸੀਂ ਆਪਣੇ ਸੁੱਕਾ ਚਾਰਾ, ਤੇ ਨਾਲ ਜਿਹੜਾ ਗਾਂਹ ਅੱਗੇ ਲੈ ਕੇ ਜਾਵਾਂਗੇ ਉਹ ਆਪਾਂ ਪਾਣੀ ਲੈ ਕੇ ਆਏ ਆ, ਬ੍ਰੈਡ ਲੈ ਕੇ ਆਏ ਆ।
ਨੌਜਵਾਨਾਂ ਦੀ ਮੈਸੇਜ ਦੇਣਾ ਚਾਹੋਗੇ ਵੀ ਜਿੱਥੇ ਜ- ਇਸ ਵਕਤ ਇਹਨਾਂ ਪਿੰਡ ਵਾਲਿਆਂ ਨੂੰ ਕੋਈ ਜ਼ਰੂਰਤ ਹੈ ਜੋ ਇਸ ਵੇਲੇ ਤਕਲੀਫ ਵਿੱਚ ਨੇ?
ਸਰ, ਨੌਜਵਾਨਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਕਿ ਅੱਜ ਪੰਜਾਬ ਦੇ ਵਿੱਚ ਇਹ ਮਾੜਾ ਸਮਾਂ ਚੱਲਣ ਡਿਆ ਆ। ਅਸੀਂ ਵੇਖਣ ਨੇ ਕਿ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਸਿਰਫ ਪੰਜਾਬ ਦੇ ਵਿਚਲੇ ਜਿਹੜੇ ਪਿੰਡ ਆ ਉਹੀ ਉੱਠ ਕੇ ਇੱਕ ਦੂਜੇ ਦੀ ਸਹਾਇਤਾ ਲਈ ਆਉਂਦੇ ਆ ਕਿ ਜਿਹੜੇ ਪਿੰਡ ਲਾਗੇ ਵਾਲੇ 'ਚ ਪਾਣੀ ਜਾਣ ਡਿਆ ਆ ਤੇ ਦੂਜੇ ਵਾਲੇ ਲਾਗੋਂ ਆਉਣ ਡੇ ਆ ਤੇ ਉਹਨਾਂ ਦੀ ਸਹਾਇਤਾ ਕਰਨ ਡੇ ਆ, ਬਾਹਰ ਵਾਲਾ ਕੋਈ ਨਹੀਂ ਆਉਣ ਡਿਆ। ਤੇ ਇਹੋ ਪੰਜਾਬ ਹੀ ਜਿਹੜਾ ਕਿਤੇ ਦੂਰ ਦੂਰ ਤੱਕ ਕਸ਼ਮੀਰ ਚ ਆ ਜਾਣ, ਇੱਧਰ ਕੰਨਿਆ ਕੁਮਾਰੀ ਠਾਂ ਤੱਕ ਕਿਤੇ ਵੀ ਹੜ੍ਹ ਕੋਈ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਵੇ ਤੇ ਪਹਿਲੇ ਨੰਬਰ ਤੇ ਖਲੋਂਦਾ ਸੀ। ਤੇ ਅੱਜ ਪੰਜਾਬ ਦੇ ਨਾਲ ਹੋਰ ਕੋਈ ਨਹੀਂ ਖਲੋਤਾ, ਪੰਜਾਬ ਸਿਰਫ ਆਪਣੀ ਸਹਾਇਤਾ ਆਪ ਕਰਨ ਡਿਆ।
ਹਾਂਜੀ,
ਤੇ ਗਾਂਹ ਦੇ ਲਈ ਵੀ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਆ ਕਿ ਸਾਡੇ ਜੋਗਾ ਜੋ ਹੈਗਾ ਅਸੀਂ ਉਹ ਆਪਣੇ ਹਿਸਾਬ ਨਾਲ ਕਰਨ ਦੇ, ਅਸੀਂ ਸਿਰਫ ਮਦਦ ਕਰ ਸਕਦੇ ਆ। ਜੇ ਗਾਂਹ ਫਿਊਚਰ ਦੇ ਵਿੱਚ ਜਿਹੜੇ ਹੜ੍ਹ ਆਉਣੇ ਆ ਉਹਨਾਂ ਨੂੰ ਰੋਕਣ ਦਾ ਜਿਹੜਾ ਕੰਮ ਆ ਉਹ ਪ੍ਰਸ਼ਾਸਨ ਦਾ ਆ।
ਤੇ ਵਧੀਆ ਉਹ ਕਹਿਣਾ ਵੀ ਬਣਾਓ ਵਧੀਆ ਸਾਰੀਆਂ ਨਹਿਰਾਂ ਨੂਰਾਂ, ਜਿਹੜਾ ਪਾਣੀ ਆਵੇ ਨਾ ਬਾਹਰ।
ਬਿਲਕੁਲ, ਜਿਹੜੇ ਬੰਨ੍ਹ ਆ ਉਹ ਮਜ਼ਬੂਤ ਕੀਤੇ ਜਾਣ ਕਿ ਜਿਹੜਾ ਕੱਲ ਨੂੰ ਜਿਹੜਾ ਆਉਣ ਵਾਲਾ ਸਮਾਂ ਆ ਉਹ ਜਿਹੜਾ ਆ ਉਹ ਇਹਨਾਂ ਕਿਸਾਨਾਂ ਦੇ ਲਈ ਖੁਸ਼ਹਾਲ ਰਵੇ, ਕਿ ਜਿਹੜੇ ਬੰਦਿਆਂ ਕੋਲ ਜੋ ਜੋ ਆਪਣੀ ਇੱਥੇ ਕਿਰਤ ਕਰਦੇ ਆ ਉਹ ਕਰਕੇ ਤੇ ਖਾ ਸਕੇ ਬੰਦਾ, ਕਿ ਆਪਣੀ ਕਮਾਈ ਜਿਹੜੀ ਉਹਨਾਂ ਦੀ ਉਹਨਾਂ ਦੇ ਕੋਲ ਡਾਇਰੈਕਟ ਪਹੁੰਚ ਸਕੇ, ਨੁਕਸਾਨ ਨਾ ਕਿਸੇ ਦਾ ਕੋਈ ਹੋਵੇ।
ਸਿੰਘ ਜੀ, ਕਿਹੜੇ ਪਿੰਡੋਂ ਆਏ ਆਪਾਂ?
ਕੋਟਲਾ ਗੁੱਜਰਾਂ ਵੀਰ ਜੀ।
ਕੋਟਲਾ ਗੁੱਜਰਾਂ ਤੋਂ ਤੁਸੀਂ ਇਹ ਹਰਦੋਵਾਲ ਕਲਾਂ 'ਚ ਲੋੜਵੰਦਾਂ ਲਈ ਤੁਸੀਂ ਇੱਥੇ ਤੂੜੀ ਲੈ ਕੇ ਆਏ, ਕੀ ਕੀ ਕਹਿੰਦੇ ਹੋ ਜੀ ਤੁਸੀਂ ਇਸ ਨੂੰ ਲੈ ਕੇ ਮੈਸੇਜ ਕੀ ਦੇਣਾ ਚਾਹੁੰਦੇ?
ਵੀਰ ਜੀ ਵੇਖੋ, ਇਹ ਬਹੁਤ ਮਾੜਾ ਸਮਾਂ ਆਇਆ ਜੀ ਜਿਹੜਾ ਪਾਣੀ ਦਾ ਇਹ ਕਹਿਰ ਆ। ਇਸ ਕਰਕੇ ਵੀਰ ਭਰਾ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਮਦਦ ਵਾਸਤੇ ਅਸੀਂ ਇਹ ਕੋਸ਼ਿਸ਼ ਕਰਨ ਦੇ ਹਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਪਹੁੰਚੇ, ਜੇ ਜਾਨਵਰਾਂ ਵਾਸਤੇ ਤੂੜੀ, ਪਾਣੀ, ਖਾਣਾ, ਹੋਰ ਆਦਿ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਮਿਲਣ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਜੀ ਵਾਹਿਗੁਰੂ ਜੀ, ਤੇ ਸਾਰੇ ਪਿੰਡ ਵੱਲੋਂ, ਨਗਰ ਵੱਲੋਂ ਕੀਤਾ।
ਇਹ ਹੋਰਨਾਂ ਥਾਵਾਂ ਤੇ ਵੀ ਪਹੁੰਚੇ ਕਿ ਹਾਲੀ ਇੱਥੇ ਆਏ ਜੀ ਸ਼ੁਰੂਆਤ ਹੈ?
ਇਹ ਵੀਰ ਜੀ ਅਸੀਂ ਸਾਰੇ ਘੁੰਮ ਕੇ ਆਏ ਜੇ, ਡੇਰਾ, ਰਮਦਾਸ, ਘੋਨੇਵਾਲ, ਸਾਰਾ ਜਿੰਨਾ ਹੈਗਾ ਨਗਰ ਘੁੰਮ ਕੇ ਆਏ ਜੀ ਅਸੀਂ ਜੀ। ਹਾਂਜੀ, ਸਾਰਾ ਘੁੰਮ ਫਿਰ ਕੇ ਫਿਰ ਇੱਥੇ ਆਏ ਜੀ, ਜਿੱਥੇ ਵੀ ਜਿੱਥੇ ਲੋੜ ਪੈਂਦੀ ਦੇਈਦੀ ਜੀ।
ਸ- ਲੋਕਾਂ ਨੂੰ ਅਪੀਲ ਹੈ ਕਿ ਲੋੜਵੰਦਾਂ ਤੱਕ ਲੋ- ਲੋੜਵੰਦਾਂ ਨੂੰ ਪਹੁੰਚਾਇਆ।
ਸਾਰਿਆਂ ਵਾ- ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਰੇ ਭੈਣ ਭਰਾ ਪਹੁੰਚੋ, ਜਿਹੜੇ ਭੈਣ ਭਰਾ ਕੋਲ ਕੋਈ ਚੀਜ਼ ਨਹੀਂ ਹੈਗੀ ਉਹਨੂੰ ਦਿਓ ਜੀ, ਕੋਸ਼ਿਸ਼ ਕਰੋ ਵਾਹਿਗੁਰੂ ਜੀ।
ਅਮੀਰ ਸਿੰਘ ਜੀ, ਤੁਹਾਡੇ ਤੱਕ ਇਸ ਵੇਲੇ ਔਖੀ ਘੜੀ ਵਿੱਚ ਕੋਟਲਾ ਗੁੱਜਰਾਂ ਦੇ ਲੋਕ ਅਹ, ਨੌਜਵਾਨ ਪਹੁੰਚੇ ਨੇ ਤੂੜੀ ਲੈ ਕੇ, ਕੀ ਕਹਿੰਦੇ ਹੋ?
ਅਸੀਂ ਤੇ ਨਾ ਧੰਨਵਾਦ ਕਰਦੇ ਹਾਂ ਵੀ ਬਹੁਤ ਜਿਹੜਾ ਔਖੇ ਟਾਈਮ ਸਾਡੇ ਨਾਲ ਮਦਦ ਕੀਤੀ ਆ। ਹਾਂਜੀ, ਹੋਰ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਹਾਂਜੀ।
ਦੇ ਲੋਕ ਜਿਹੜੇ ਆ ਸਾਰੇ ਡੇਰੇ ਤੋਂ ਸੱਕੀ ਤੋਂ ਆਣ ਕੇ ਅਸੀਂ ਇੱਥੇ ਬੈਠੇ ਆ। ਸਾਡੇ ਜਿਹੜਾ ਪਾਣੀ ਰਕਬੇ ਦੇ ਵਿੱਚ ਇਸ ਵੇਲੇ ਦਸ ਦਸ ਫੁੱਟ ਸਾਡੇ ਡੇਰਿਆਂ ਦੇ ਵਿੱਚ ਪਾਣੀ ਆ ਸੱਕੀ ਦੇ ਪੁਲ ਦੇ ਨਾਲ। ਅਸੀਂ ਆਣ ਕੇ ਇੱਥੇ ਬੈਠੇ ਆ ਆਣ ਕੇ ਮੰਡੀ ਦੇ ਵਿੱਚ, ਸਾਡਾ ਬਹੁਤ ਔਖਾ ਗੁਜ਼ਾਰਾ ਹੋ ਗਿਆ ਤੇ ਪ੍ਰਸ਼ਾਸਨ ਕੋ ਸਾਡੀ ਪਸ਼ੂ ਸਾਰੇ ਸਾਡੇ ਆ ਇੱਥੇ ਸਾਰਿਆਂ ਕਿਸੇ ਕੋਲ ਦਸ ਨੇ, ਕਿਸੇ ਕੋਲ ਪੰਦਰਾਂ, ਸਾਰਾ ਪਰਿਵਾਰ ਅਸੀਂ ਵੀਹ ਪੰਜੀ ਘਰ ਅਸੀਂ ਆਏ।
ਤੇ ਇਹ ਇੱਥੇ ਫਿਰ ਤੁਸੀਂ ਪਸ਼ੂ ਲਿਆਂਦੇ ਆ? ਕਿੰਨੇ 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 ਡੰਗਰ ਨੇ ਤੁਹਾਡੇ ਕੋਲ ਇੱਥੇ? ਚੌਦਾਂ ਡੰਗਰ ਮੇਰੇ ਕੋਲ ਨੇ। ਤੇ ਫਿਰ ਇੱਥੇ ਫਿਰ ਉਹ ਜਿਹੜੇ ਲੈ ਕੇ ਆਉਂਦੇ ਥੋੜੀ ਥੋੜੀ ਤੂੜੀ, ਫਿਰ ਉਹਦੇ ਨਾਲ ਗੁਜ਼ਾਰਾ ਹੋ ਰਿਹਾ ਜੀ?
ਉਹ ਤਾਂ ਗੁਜ਼ਾਰਾ ਥੋੜ੍ਹੀ ਥੋੜ੍ਹੀ ਦੇਣ ਦੇ ਆ ਵਿਚਾਰੇ ਦੇ, ਜਿਸ ਤਰ੍ਹਾਂ ਥੋੜ੍ਹਾ ਥੋੜ੍ਹਾ ਪ੍ਰਸ਼ਾਦਾ ਛਕਣ ਵਾਲੀ ਗੱਲ ਆ, ਉਹ ਇੰਨਾ ਰੱਜ ਨਹੀਂ ਹੈਗਾ।
ਕੋਈ ਸਰਕਾਰ ਵੱਲੋਂ ਸਹਾਇਤਾ ਪਹੁੰਚੀ?
ਕੁਛ ਨਹੀਂ ਅਜੇ ਤੱਕ ਸਹਾਇਤਾ ਪਹੁੰਚੀ, ਸਰਕਾਰ ਨੇ ਕੁਛ ਨਹੀਂ ਸਾਨੂੰ ਕੁਛ।
ਸਰਕਾਰ ਵੱਲੋਂ ਕੁਛ ਨਹੀਂ ਹੈ। ਸਰਕਾਰ ਵੱਲੋਂ ਕੁਛ ਨਹੀਂ। ਇਹ ਬਸ ਜਿਹੜੇ ਦਾਨੀ ਸੱਜਣ ਨੇ ਹਾਂ ਬਿਲਕੁਲ ਬਿਲਕੁਲ, ਉਹਨਾਂ ਵੱਲੋਂ ਹੀ ਹੈ,
ਇਹੋ ਹੀ ਜਿਹੜੇ ਸੰਗਤ ਹੀ ਡਈ ਆ ਸੇਵਾ ਕਰਨ ਉਹਨਾਂ ਵੱਲੋਂ, ਤੇ ਸਰਕਾਰ ਨਹੀਂ ਸਾਡੇ ਕੋਲ ਕੁਛ ਅਜੇ ਲੈ ਕੇ ਆਈ, ਨਾ ਬੰਦਿਆਂ ਵਾਸਤੇ ਕਿਸੇ ਨਹੀਂ।
ਨਾ ਡੰਗਰਾਂ ਲਈ ਤੇ ਨਾ ਤੇ ਪਾਣੀ ਅੱਗੇ ਅੱਗੇ ਨੂੰ ਵੱਧ ਰਿਹਾ,
ਪਾਣੀ ਅੱਜ ਸਵੇਰੇ ਤੇ ਵਧਿਆ ਸੀ, ਅੱਗੇ ਨੂੰ ਕਾਫੀ ਵਧ ਗਿਆ ਸੀ। ਹਾਂ, ਸਰਕਾਰ ਤੋਂ ਇਹ ਮੰਗ ਕਰਨੇ ਵੀ ਸਾਡੇ ਤੇ ਇੰਨੇ ਝੋਨੇ, ਇੰਨੇ ਘਰਾਂ ਦੇ ਨੁਕਸਾਨ ਹੋ ਗਏ ਨੇ, ਕੋਈ ਮੰਗ ਤੇ ਕਰਨੀ ਆ ਵੀ ਦਓ ਕੋਈ ਨਾ ਕੋਈ।
ਕੋਈ ਮੰਗ ਕਰਦੇ ਸਰਕਾਰ ਕੋਲੋਂ?
ਅੱਗੋਂ ਵੇਖੋ ਸਰਕਾਰਾਂ ਕੀ ਕਰਦੀਆਂ ਨੇ। ਨੁਕਸਾਨ ਤੇ ਸਾਡਾ ਬਹੁਤ ਹੋ ਗਿਆ। ਹਿਸਾਬ ਨਾਲ ਜੇ ਅਸੀਂ ਗਿਣੀਏ ਸੱਠ ਸੱਠ ਸੱਤਰ ਲੱਖ ਲੱਖ ਦੇ ਝੋਨਾ, ਅੱਸੀ ਅੱਸੀ ਹਜ਼ਾਰ ਦਾ, ਕਿਸੇ ਪਲਾਟ 'ਚ ਸੱਠ ਹਜ਼ਾਰ ਦਾ, ਬਹੁਤ ਫਸਲ ਸਾਡੀ ਜਿਹੜਾ ਨੁਕਸਾਨ ਹੋਇਆ ਵਾ।
ਫਸਲ ਦਾ ਤਾਂ ਕੋਈ ਦਿਖ ਨਹੀਂ ਰਿਹਾ। ਨਾ ਨਾ
ਨਾ ਨਾ ਕੁਛ ਨਹੀਂ ਜੀ, ਬਹੁਤ ਨੁਕਸਾਨ ਫਸਲ ਦਾ ਸਾਡਾ, ਫਸਲ ਬਚਣੀ ਨਹੀਂ ਸਾਡੀ ਜੀ। ਜਿੱਥੋਂ ਤੱਕ ਸਾਡੇ ਘਰ ਜਿਹੜੇ ਆ, ਜਦੋਂ ਅਸੀਂ ਰਹਿਣ ਉੱਥੇ ਜਾਣਾ, ਉੱਥੇ ਪਤਾ ਨਹੀਂ ਕਿਤਨਾ ਸੱਪ ਸਪੂਲ ਕਿੰਨਾ ਕੁ ਕੁਝ ਹੈ।
ਆ ਆਹੋ, ਜੇ ਤੇ ਹਾਲੀ ਘਰ ਵੇਖਣਗੇ ਤੇ ਫੇਰ ਆ ਉਹ ਉਹ ਨੁਕਸਾਨ
ਹਾਂ, ਫਿਰ ਉਹ ਸਫਾਈਆਂ ਕਿੱਦਾਂ ਹੋਣੀਆਂ, ਕੀ ਕੁਝ ਹੋਣਾ। ਹਾਂ ਹਾਂ, ਧੰਨਵਾਦ ਜੀ ਇਹਨਾਂ ਕਹਿੰਦੇ ਹੋਏ।
ਘਰ ਤੇ ਇੰਨਾ ਇੰਨਾ ਪਾਣੀ ਜੀ।
ਕਿੱਥੇ ਗਿਆ?
ਆਪਣਾ ਡੇਰਾ ਸੱਕੀ ਦੇ ਪੁੱਲ ਲੱਗੇ ਜੀ, ਪਿੰਡ ਹਰਦੋਵਾਲ ਚ ਹੈ ਜੀ।
ਅੱਛਾ, ਪਿੰਡ ਹਰਦੋਵਾਲ। ਅੱਛਾ, ਆਪਣੇ ਵੀ ਪਸ਼ੂ ਕੱਢ ਲਿਆ ਸੀ?
ਹਾਂਜੀ, ਪਸ਼ੂ ਕੱਢ ਲੈਂਦੇ ਆ।
ਜਾਨੀ ਨੁਕਸਾਨ ਬਚ ਗਿਆ।
ਹਾਂਜੀ, ਜਾਨੀ ਨੁਕਸਾਨ ਬਚ ਗਏ।
ਕਿੰਨੇ ਪਸ਼ੂ ਨੇ ਆਪਣੇ ਕੋਲ?
ਮੇਰੇ ਕੋਲ ਚੌਦਾਂ ਡੰਗਰ ਆ ਜੀ।
ਚੌਦਾਂ ਲੈਣ ਦੇ ਇੱਥੇ, ਫਿਰ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਹਾਂਜੀ, ਚੌਦਾਂ ਲੈ। ਗੁਜ਼ਾਰਾ ਇਸ ਤਰ੍ਹਾਂ ਹੀ ਜੀ, ਤੂੜੀ ਪੰਡ ਪੰਡ ਤੂੜੀ ਲੋ, ਇਸ ਤਰ੍ਹਾਂ ਦਾਨੀ ਦੇ ਕੇ ਜਾਣ ਦੇ, ਉਹਨਾਂ ਨੇ ਟਾਈਮ ਪਾਸ ਕਰਨ ਦਾ।
ਕੋਈ ਸਰਕਾਰੀ ਬੰਦਾ ਪਹੁੰਚਿਆ? ਕੋਈ ਵੀ ਸਹਾਇਤਾ ਕੋਈ?
ਕੋਈ ਸਰਕਾਰੀ ਨਹੀਂ ਜੀ, ਕੋਈ ਸਹਾਇਤਾ ਨਹੀਂ ਜੀ ਸਰਕਾਰ ਦੀ, ਕੋਈ ਨਹੀਂ ਜੀ ਸਾਡੇ ਕੋਲ।
ਸਰਕਾਰ ਦੀ ਸਹਾਇਤਾ ਕੋਈ ਨਹੀਂ ਤੱਕ ਮਿਲੀ। ਭਗਵੰਤ ਮਾਨ ਦਾ ਕਹਿਣਾ ਤੇ ਇਹ ਸੀ ਕਿ ਅਸੀਂ ਕੁਕੜੀ ਦੇ ਆਂਡੇ ਦੇ ਪੈਸੇ ਦਾਂਗੇ, ਪਰ ਸਾਨੂੰ ਆਂਡੇ ਦੇ ਕਿੱਥੇ, ਸਾਨੂੰ ਰੋਟੀ ਪਾਣੀ ਦਾ ਕੋਈ ਖਰਚਾ ਕੋਈ ਨਹੀਂ ਪੜਾ।
ਹਾਂ, ਸਾਡੇ ਕੁਕੜੀਆਂ ਜਿਹੜੀਆਂ ਮਰ ਗਈਆਂ ਉਹਨਾਂ ਦਾ ਤਾਂ ਕੁਛ ਨਹੀਂ ਮਿਲਿਆ, ਆਂਡਿਆਂ ਦਾ ਤੇ ਆਂਡਿਆਂ ਦੀ ਤੇ ਜਗ੍ਹਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ। ਭਗਵੰਤ ਮਾਨ ਦਾ ਤੇ ਕਹਿਣ ਦਾ ਤਾਂ ਬੜਾ ਉੱਚੀ ਸੋਚ ਸੀ ਉਹਦੀ, ਪਰ ਸਾਨੂੰ ਉਹਦੀ ਸੋਚ ਦਿਖ ਨਹੀਂ ਰਹੀ।
ਸਾਡੇ ਤੇ ਕੁੱਕੜਾਂ ਦਾ ਵੀ ਬਹੁਤ ਨੁਕਸਾਨ ਹੋਇਆ। ਹੁਣ ਮੇਰੇ ਭਤੀਜੇ ਕੋ ਕੁੱਕੜ ਹੀ
ਤੇ
ਹਾਂਜੀ,
ਘੱਟੋ ਘੱਟ ਪੰਜ ਸੌ ਕੁੱਕੜ ਹੀ, ਪੰਜ ਸੌ ਕੁੱਕੜ ਦਾ ਨੁਕਸਾਨ ਹੋਇਆ।
ਉਹ ਕਹਿਣਾ ਸੀ ਉਹ
ਆਪ ਤੇ ਇੱਥੇ ਵੀ ਨਹੀਂ ਜੀ।
ਅੱਛਾ, ਮੁਰ- ਮੁਰਗੀਆਂ ਹਾਂਜੀ।
ਮੁਰਗੀਆਂ ਦਾ ਵੀ।
ਕੋਈ ਨਹੀਂ ਬਚਿਆ?
ਹਾਂਜੀ, ਮੁਰਗ ਕੁਛ ਨਹੀਂ ਬਚਿਆ।
ਕੁਛ ਨਹੀਂ।
ਉਹ ਪਾਣੀ ਬੜਾ ਤੇ ਇਹਨਾਂ ਨੇ ਤੇ ਪਾਣੀ ਉੱਥੇ ਤੇ ਬਚਣਾ ਕਿੱਥੇ ਜੀ।
ਪਾਣੀ ਬੜਾ ਤੇ ਆਪਣਾ ਡੇਰਾ ਕਿੱਥੇ ਆ?
ਹਾਂ, ਸੱਕੀਆਂ ਪਾਰ ਹੀ ਆ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਤੁਹਾਨੂੰ ਦੱਸਣ ਡਿਆ, ਮੁਰਗੇ ਵੀ ਵਾਹਵਾ ਹੋਏ ਨੇ, ਖ- ਖਰਾਬ ਹੋਏ ਨੇ ਡੰਗਰ ਬੱਚਾ, ਅਹ ਜੋ ਸਮਾਨ ਘਰ ਦਾ ਸਾਰਾ ਖਰਾਬ ਹੋ ਗਿਆ।
ਰਿਹਾ ਹੀ ਕੁਛ ਨਹੀਂ ਜੀ ਪੱਲੇ ਸਾਡੇ ਕੁਛ।
ਘਰ ਦੇ ਪੱਲੇ ਸਾਡੇ ਪੱਲੇ
ਇੰਨਾ ਨਾ ਪਾਣੀ ਘਰ 'ਚ।
ਅੱਛਾ, ਹੁਣ ਪਸ਼ੂ ਇੱਥੇ ਲੈ ਘਰ ਸਮਾਨ ਖਰਾਬ ਹੋ ਗਿਆ ਸਾਰਾ, ਤਬਾਹ ਹੋ ਗਿਆ, ਤੇ ਹੁਣ ਪਸ਼ੂ ਇੱਥੇ ਲਿਆਂਦੇ ਨੇ।
ਹਾਂ ਹਾਂਜੀ ਹਾਂ ਹਾਂਜੀ, ਇੱਥੇ ਆ ਇੱਥੇ ਬੱਜੇ।
ਇੱਥੇ ਇੱਥੇ ਕਿਤਨਾ ਗੁਜ਼ਾਰਾ ਹੁੰਦਾ?
ਹੁਣ ਇੰਨਾ ਹੀ ਜਦੋਂ ਸੰਗਤ ਰਹੀ ਆ, ਕੋਈ ਪੰਡ ਪੰਡ ਤੂੜੀ ਜਿਹੜੀ
ਪੰਡ ਪੰਡ ਤੂੜੀ ਨਾ ਦੋ ਦੋ ਚਾਰ ਚਾਰ ਕਿਲੋ ਤੂੜੀ, ਜਿਹੜੇ ਪੰਡਾ ਖਾਣ ਵਾਲੇ ਉਹਨਾਂ ਦੋ ਦੋ ਚਾਰ ਚਾਰ ਕਿਲੋ ਤੂੜੀ ਪਾ ਕੇ ਟਾਈਮ ਪਾਸ।
ਵਣਵੇਂ।
ਹਰਦੋਵਾਲ ਚ ਇੱਥੇ ਸਾਰੇ ਨੌਜਵਾਨ ਜਾਂ ਅਹ, ਬਜ਼ੁਰਗ ਸਾਰੇ ਰਲ ਮਿਲ ਕੇ ਲੰਗਰ ਚਾਹ ਦੀ ਸੇਵਾ ਕਰ ਰਹੇ ਹੋ। ਔਖੀ ਔਖਾ ਸਮਾਂ ਸਾਰਿਆਂ ਲਈ, ਇਹ ਕੀ ਕਹਿਣਾ ਚਾਹੁੰਦੇ?
ਵੀਰ ਜੀ, ਸਾਡੇ ਪਿੰਡ ਵੱਲੋਂ ਸੇਵਾ ਬਹੁਤ ਜ਼ਿਆਦਾ ਗਈ। ਸਾਡੇ ਪਿੰਡ ਵਾਸਤੇ ਬਹੁਤ ਜਨਤਾ ਆਣ ਕੇ ਸਾਡੇ ਪਿੰਡ ਬੈਠੀ ਆ। ਸਰਕਾਰ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਨੁਕਸਾਨ ਬੜਾ ਹੋ ਗਿਆ।
ਨੁਕਸਾਨ ਦਾ ਤਾਂ ਕਹਿ ਨਹੀਂ ਸਕਦੇ, ਸਾਰੀਆਂ ਫਸਲਾਂ ਨਸ਼ਟ ਹੋ ਕੇ ਬੈਠੀਆਂ ਵਾ। ਇਸੇ ਕਰਕੇ ਸਕੂਲ ਵੀ ਖੋਲ੍ਹੇ ਆ, ਜਿਹਦੇ ਕਿ ਵੀਰ ਭਰਾ ਆਉਂਦੇ ਆ, ਆਪਾਂ ਸਕੂਲੇ ਬਹਾਉਂਦੇ ਆ, ਉਹਨਾਂ ਨੂੰ ਰਾਸ਼ਨ ਦੇਣੇ ਆ, ਰੋਟੀ ਪਾਣੀ ਲੰਗਰ ਪ੍ਰਸ਼ਾਦਾ ਸਾਰਾ ਛਕਣ ਡੇ ਆ। ਇੱਥੋਂ ਜਾਣ ਡਿਆ, ਤਿੰਨ ਦਿਨ ਹੋ ਗਏ ਇੱਥੋਂ ਚੱਲਣ ਡਿਆ ਵਾ। ਹੁਣ ਕਈਆਂ ਜਗ੍ਹਾ ਤੋਂ ਤੂੜੀ ਵੀ ਭੇਜਣੇ ਆ, ਜਿਨ੍ਹਾਂ ਦਾ ਡੰਗਰ ਇਦਾਂ ਨਾਲ ਆਏ ਆ।
ਪਾਣੀ ਇੱਥੇ ਬੜਾ।
ਪਾਣੀ ਇੱਥੇ ਬੜਾ, ਤੁਸੀਂ ਪਾਣੀ ਦਾ ਚੱਕਰ ਤੇ ਲਾ ਹੀ ਆਏ ਜੇ ਬਾਕੀ ਆ। ਹਾਂਜੀ ਹਾਂਜੀ।
ਤੇ ਇਹ ਸਾਰਾ ਇਹ ਪਿੰਡ ਦੇ ਸਹਿਯੋਗ ਨਾਲ ਕਿ ਜਾਂ ਦਾਨੀ
ਹਾਂ, ਪਿੰਡ ਨਾ ਨਾ ਬਾਹਰੋਂ ਕਿਤੋਂ ਗ੍ਰਾਂਟ ਨਹੀਂ, ਕੁਛ ਨਹੀਂ ਆਇਆ ਸਾਨੂੰ, ਇਹ ਪਿੰਡ ਦਾ ਸਹਿਯੋਗ ਹੀ ਆ, ਸਾਡੀ ਗਰਾਈ ਚੱਲਣ ਦੀ ਸਾਰੀ ਜੀ।
ਘਰ ਪ੍ਰਤੀ ਅਹ ਜਾਂ ਸਾਰਿਆਂ ਦੇ ਸਹਿਯੋਗ ਨਾਲ?
ਕਹਾਂ ਦੀ ਘਰ ਪਤੀ ਜੀ। ਸਾਰਿਆਂ ਦਾ ਸਹਿਯੋਗ, ਵੀਰ ਭਰਾ ਜਿੰਨੇ ਸਾਰੇ ਇੱਥੇ ਆ ਨਾ, ਸਾਰੇ ਜਿੰਨੀ ਕਦੀ ਸ਼ਰਧਾ ਦਿੱਤੀ ਆ।
ਸਰਕਾਰ ਵੱਲੋਂ ਕੋਈ ਸਹਾਇਤਾ ਪਹੁੰਚੀ?
ਸਾਡੇ ਤੱਕ ਅਜੇ ਤੱਕ ਕੁਛ ਨਹੀਂ ਪਹੁੰਚਿਆ ਜੀ, ਨਾ ਇੱਥੋਂ ਗੁਰਦਾਸਪੁਰ ਜ਼ਿਲ੍ਹੇ ਦਾ ਡੀਸੀ ਆਇਆ ਜੇ, ਨਾ ਐਡੀਐਮ ਆਇਆ, ਨਾ ਏਡੀਸੀ ਆਇਆ ਜੀ, ਕੁਛ ਨਹੀਂ ਅਜੇ ਤੱਕ ਆਇਆ ਜੀ।
ਅੱਛਾ, ਕਿਸੇ ਨੇ ਵਿਜ਼ਿਟ ਹੀ ਨਹੀਂ ਕੀਤੀ?
ਨਾ ਨਾ, ਆਇਆ ਹੀ ਨਹੀਂ।
ਵਿਜ਼ਿਟ ਭਾਜੀ ਕੀਤਾ ਨਹੀਂ, ਕੋਈ ਆਇਆ ਹੀ ਨਹੀਂ ਇੱਥੇ ਤੱਕ ਇੱਥੇ।
ਤੇ ਇਹ ਜਿਹੜੇ ਸਰਕਾਰ ਦੇ ਦਾਅਵੇ ਨੇ ਵੱਡੇ ਵੱਡੇ ਵੀ ਇੱਥੇ
ਭਾਜੀ ਉਹ ਸਭ ਕਹਿਣ ਚ ਹੀ ਆ, ਇੱਥੇ ਤੱਕ ਕੁਛ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ ਇੱਥੇ, ਕਹਿਣ ਦੀਆਂ ਗੱਲਾਂ ਜੀ।
ਸਭ ਝੂਠ ਹੀ ਆ।
ਕਿਸੇ ਦੇ ਕੋਈ ਸਹਾਇਤਾ ਨਹੀਂ।
ਨਾ ਨਾ ਨਾ,
ਤੁਸੀਂ ਇੱਥੇ ਤਿੰਨ ਦਿਨ ਹੋ ਗਏ ਇੱਥੇ, ਤੁਸੀਂ ਖੁਦ ਆ ਰਹੇ ਇੱਥੇ, ਤੁਸੀਂ ਦੇਖਿਆ ਕਿਹਨੂੰ ਆਏ?
ਜਿੰਨੇ ਮਰਜ਼ੀ ਪੁੱਛ ਕੇ ਵੇਖ ਲਓ।
ਸਰਕਾਰੀ ਅਫਸਰ ਕੋਈ ਨਹੀਂ ਇੱਥੇ ਆਇਆ ਜੀ।